ਕੌਮੀ ਮੋਰਚੇ ਦੇ ਵਿੱਚ ਚਾਰ ਮੁੱਖ ਮੁੱਦੇ ਰੱਖੇ ਗਏ ਸੀ। ਉਹਨਾਂ ਵਿੱਚ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋਈ ਬੇਅਦਬੀਆਂ ਦਾ ਇਨਸਾਫ ਤੇ ਸਖਤ ਕਾਨੂੰਨ ਬਣਾਉਣਾ, ਬੰਦੀ ਸਿੰਘਾਂ ਦੀ ਰਿਹਾਈ, 328 ਸਰੂਪ ਸ਼੍ਰੋਮਣੀ ਕਮੇਟੀ ਵੱਲੋਂ ਜੋ ਗੁੰਮ ਕੀਤੇ ਗਏ ਸੀ ਉਹਨਾਂ ਦਾ ਇਨਸਾਫ, ਬਹਿਬਲ ਕਲਾਂ ਕੋਟਕਪੂਰਾ ਜਿਹੜੇ ਨੌਜਵਾਨਾਂ ਨੂੰ ਬਾਦਲ ਕਿਆਂ ਨੇ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਉਹਨਾਂ ਦਾ ਇਨਸਾਫ। ਪਰਸੋਂ ਜਿਹੜਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਪ੍ਰੋਗਰਾਮ 7 ਤਰੀਕ ਨੂੰ ਹੋਇਆ, ਇੱਕ ਜੋ ਉੱਥੇ ਮੋਰਚਾ ਲੱਗਿਆ ਸੀ 328 ਸਰੂਪਾਂ ਦਾ, ਭਾਈ ਬਲਦੇਵ ਸਿੰਘ ਜੀ ਵਡਾਲਾ ਉਹਨਾਂ ਵੱਲੋਂ 5 ਸਾਲ ਤੋਂ ਲਗਾਤਾਰ ਜਿਹੜਾ ਮੋਰਚਾ ਚੱਲਦਾ ਸੀ, ਉਹ ਜਿਹੜਾ ਪਰਸੋਂ ਇਕੱਠ ਰੱਖਿਆ ਗਿਆ ਸੀ ਮਹਾਂਪੰਚਾਇਤ, ਜਿਹਦੇ ਵਿੱਚ ਸੰਤ ਸਮਾਜ, ਮਹਾਂਪੁਰਖ ਬਾਬਾ ਜਿਹੜੇ ਸੇਵਾ ਸਿੰਘ ਜੀ ਰਾਮਪੁਰ ਵਾਲੇ, ਹੋਰ ਬਹੁਤ ਸਾਰੇ ਮਹਾਂਪੁਰਖ ਪਹੁੰਚੇ ਉੱਥੇ, ਕਿਸਾਨ ਜਥੇਬੰਦੀਆਂ, ਭਾਈ ਜਗਜੀਤ ਸਿੰਘ ਡੱਲੇਵਾਲ, ਬਲਦੇਵ ਸਿੰਘ ਜੀ ਸਰਸਾ ਸਾਹਿਬ, ਹੋਰ ਬਹੁਤ ਸਾਰੀਆਂ ਪੰਥਕ ਜਥੇਬੰਦੀਆਂ ਪਹੁੰਚੀਆਂ। ਤੇ ਉਸ ਦਿਨ ਜਿਹੜੀ ਸਰਕਾਰ ਆ ਉਹਨਾਂ ਨੇ ਜਿਹੜੇ 328 ਸਰੂਪਾਂ ਦੇ ਦੋਸ਼ੀ ਸੀ 16 ਬੰਦੇ ਸ਼੍ਰੋਮਣੀ ਕਮੇਟੀ ਦੇ ਵਿੱਚ ਮੌਜੂਦਾ ਕੁਛ ਬਾਹਰੇ ਨੇ, ਉਹਨਾਂ ਤੇ ਜਿਹੜੀ ਹੈਗੀ ਉਹ FIR ਦਰਜ ਕੀਤੀ, ਮੋਰਚਾ ਫਤਿਹ ਹੋਇਆ। ਸਰਕਾਰ ਦੇਰ ਆਈ ਦਰੁਸਤ ਆਈ, ਚੰਗਾ ਕੰਮ ਕੀਤਾ, ਉਹ ਪਹਿਲਾਂ ਹੀ ਹੋ ਜਾਣੇ ਚਾਹੀਦੇ ਸੀ ਉਹਨਾਂ ਤੇ ਦੋਸ਼ੀਆਂ ਤੇ ਕਾਰਵਾਈ। ਤੇ ਹੁਣ ਬਹੁਤ ਸਾਰਾ ਜਿਹੜਾ ਬਾਦਲ ਕਿਆਂ ਵੱਲੋਂ ਸ਼੍ਰੋਮਣੀ ਕਮੇਟੀ ਰੌਲਾ ਪਾਇਆ ਵੀ ਉਹ ਤਾਂ ਅਸੀਂ ਨਿਬੇੜਤਾ। ਕੀ ਨਿਬੇੜਤਾ ਸੀ ਤੁਸੀਂ? ਅਸੀਂ ਪੁੱਛਦੇ ਹਾਂ ਕੀ ਨਿਬੇੜਤਾ ਸੀ? ਇੱਕ ਉਹਨਾਂ ਨੂੰ ਤਨਖਾਹ ਲਾਤੀ, ਆਹ ਕੁਛ ਨਿਬੜਿਆ। ਸਰਕਾਰੀ ਕਹਿੰਦੇ ਸਰਕਾਰ ਦਖਲ ਅੰਦਾਜ਼ੀ ਨਾ ਕਰੇ। ਕਿਉਂ ਨਾ ਕਰੇ ਸਰਕਾਰ ਦਖਲ ਅੰਦਾਜ਼ੀ? ਜਦੋਂ ਕਿਤੇ ਬੇਅਦਬੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਵੇ, ਅਸੀਂ ਉੱਥੇ ਪਹੁੰਚਦੇ ਹਾਂ, ਬਹੁਤ ਸਾਰੀਆਂ ਜਥੇਬੰਦੀਆਂ ਜਾਂਦੀਆਂ ਨੇ ਉੱਥੇ, ਸਰਕਾਰ ਨੂੰ ਜਿਹੜਾ ਇਹੀ ਕਿਹਾ ਜਾਂਦਾ ਪ੍ਰਸ਼ਾਸਨ ਨੂੰ ਵੀ ਇਹਦੇ 295 ਇਹ ਧਾਰਾ ਲਾ ਕੇ ਇਹਨੂੰ ਜੇਲ੍ਹ 'ਚ ਬੰਦ ਕਰੋ। ਤੇ ਬਹੁਤ ਸਾਰੇ ਥਾਵੇਂ ਹੋਈ ਆ, ਜਦੋਂ ਅਕਾਲ ਤਖਤ ਸਾਹਿਬ ਤੇ ਸ੍ਰੀ ਕੇਸਗੜ੍ਹ ਸਾਹਿਬ ਇੱਕ ਬੀੜੀ ਪੀਤੀ ਕਿਸੇ ਨੇ, ਸਿਗਰਟ ਪੀਤੀ ਉੱਥੇ ਆ ਕੇ, ਸ਼੍ਰੋਮਣੀ ਕਮੇਟੀ ਨੇ ਆਪ ਫੜ ਕੇ ਕੁਛ ਨਹੀਂ ਕਿਹਾ ਉਹਨੂੰ, ਫੜ ਕੇ ਉਹਨੂੰ ਸਰਕਾਰ ਨੂੰ ਦੇਤਾ, ਉਹਦੇ ਉੱਤੇ 295 ਇਹ ਧਾਰਾ ਲਾ ਕੇ ਅੰਦਰ ਕਰਾਇਆ। ਉਦੋਂ ਸਰਕਾਰ ਦਾ ਦਖਲਅੰਦਾਜ਼ੀ ਨਹੀਂ ਸੀ? ਉਦੋਂ ਤੁਸੀਂ ਆਪ ਫੜ ਕੇ ਉਹਦੇ ਅਕਾਲ ਤਖਤ ਸਾਹਿਬ ਤੇ ਲੈ ਜਾਂਦੇ, ਕਾਰਵਾਈ ਕਰਦੇ ਹੋ, ਤੇ ਉਦੋਂ ਕਿਉਂ ਨਹੀਂ ਕਰੀ? ਹੁਣ ਜੇ ਸਰਕਾਰ ਨੇ ਕਾਰਵਾਈ ਕਰਤੀ, ਹੁਣ ਤੁਹਾਡੇ ਮਿਰਚਾਂ ਲੜ ਗਈਆਂ, ਹੁਣ ਤੁਹਾਨੂੰ ਇਹ ਅਖੇ ਗਲਤ ਹੋਇਆ। ਕਿਉਂ ਗਲਤ ਹੋਇਆ? ਹੋਣਾ ਚਾਹੀਦਾ ਸਾਰਿਆਂ ਨੂੰ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ, ਇਹਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ, ਸ਼ਰਮ ਆਉਣੀ ਚਾਹੀਦੀ ਹੈ ਧਾਮੀ ਹੋਣਾਂ ਨੂੰ ਜਿਹੜੇ ਉੱਥੇ ਬੈਠੇ ਨੇ। ਤੁਸੀਂ ਨੱਕ ਡੋਬ ਕੇ ਵਰਦੇ। ਸ਼੍ਰੋਮਣੀ ਕਮੇਟੀ ਕਾਹਦੀ ਹੋਂਦ ਵਿੱਚ ਆਈ ਸੀ? ਇਸੇ ਵਾਸਤੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜਾ ਸਤਿਕਾਰ ਕਾਇਮ ਬਹਾਲ ਰੱਖਣਾ, ਗੁਰੂ ਘਰਾਂ ਦੀ ਸੇਵਾ ਸੰਭਾਲ। ਤੁਸੀਂ ਉਲਟ ਕਰਤਾ ਕੰਮ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਗੁੰਮ ਕਰਤੇ, ਕਿੱਥੇ ਨੇ ਉਹ?
ਰੌਲਾ ਪਾਉਂਦੇ ਫਿਰਦੇ ਤੁਸੀਂ ਵੀ ਜਿਹੜੇ ਸਰੂਪ ਨੇ ਉਹ ਜਿਹੜੇ ਹੈਗੇ ਨੇ ਉਹ ਖੁਰਦ-ਬੁਰਦ ਨਹੀਂ ਕਰੇ, ਪੈਸੇ ਲੈ ਦੇ ਕੇ ਇੱਧਰ, ਕਿਉਂ ਪੈਸੇ ਲੈ ਕੇ ਦੇ ਕੇ ਇੱਧਰ ਉੱਧਰ ਕਰਦੇ? ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਕਾਹਦੇ ਵਾਸਤੇ ਪ੍ਰਧਾਨ ਬਣੇ ਹੋ? ਸ਼੍ਰੋਮਣੀ ਕਮੇਟੀ ਚੋਣਾਂ ਹੋਈਆਂ ਨੇ, ਆਪਦੀ ਆਪ ਸਾਲ ਬਾਅਦ ਪ੍ਰਧਾਨ ਬਣ ਜਾਂਦੇ ਆਪ ਹੀ। ਤੁਹਾਨੂੰ ਲੱਖ ਲਾਹਨਤ ਆ ਸ਼੍ਰੋਮਣੀ ਕਮੇਟੀ, ਸਾਰਿਆਂ ਨੂੰ ਲੱਖ ਦੀ ਲਾਹਨਤ ਪਾਉਂਦੇ ਆ। ਤੁਸੀਂ ਨੱਕ ਡੋਬ ਕੇ ਮਰਦੇ, ਤੁਸੀਂ ਪੰਥ ਦਾ ਸਾਰਾ ਕੁਝ ਵਿਗਾੜ ਕੇ ਰੱਖਦਾ ਤੁਸੀਂ। ਤੇ ਜਥੇਦਾਰ ਸਾਹਿਬ ਕਹਿ ਰਹੇ ਨੇ ਵੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਜਥੇਦਾਰ ਸਾਹਿਬ, ਮੈਂ ਪੁੱਛਣਾ ਚਾਹੁੰਦਾ, ਜਦੋਂ ਇੱਥੇ ਬੰਦਾ ਆਇਆ ਸੀ ਦਰਬਾਰ ਸਾਹਿਬ ਦੇ ਵਿੱਚ ਵੀ, ਉਦੋਂ ਵੀ ਉਹਨਾਂ ਉੱਤੇ FIR ਦਰਜ ਨਹੀਂ ਹੋਈ, ਕਰਾਈ ਨਹੀਂ ਉੱਥੇ? ਜਦੋਂ ਘਟਨਾ ਵਾਸਤੇ ਤੁਸੀਂ ਉੱਥੇ ਜਾਂਦੇ ਨਹੀਂ ਥਾਣੇ ਦੇ ਵਿੱਚ, ਨਹੀਂ ਕਹਿੰਦੇ ਵੀ FIR ਦਰਜ 295 ਦੀ ਧਾਰਾ ਲਾਓ? ਇਹ ਹੁਣ ਤੁਸੀਂ ਕਹਿ ਰਹੇ ਹੋ ਵੀ ਇਹ ਗਲਤ ਹੋਇਆ। ਬਿਲਕੁਲ ਉਦੋਂ ਪਹਿਲਾਂ ਜਿਹੜਾ ਭਾਈ ਵਡਾਲੇ ਨੇ ਲਾਇਆ, ਧੰਨਵਾਦ ਨੇ ਉਹ ਜਿਨ੍ਹਾਂ ਨੇ 5 ਸਾਲ ਮੋਰਚਾ ਚਲਾਇਆ। ਉਸ ਤੋਂ ਪਹਿਲਾਂ 40 ਦਿਨ ਪਹਿਲਾਂ ਮੋਰਚਾ ਚੱਲਿਆ, ਜਿਹੜਾ ਸਤਿਕਾਰ ਕਮੇਟੀ ਵੱਲੋਂ, ਜਿਹਦੇ ਵਿੱਚ ਭਾਈ ਸੁਖਜੀਤ ਸਿੰਘ ਖੋਸਾ, ਭਾਈ ਤਰਲੋਚਨ ਸਿੰਘ ਸੋਹਲ, ਭਾਈ ਦਿਲਬਾਗ ਸਿੰਘ ਸਰਲੱਤ ਯੋਧੇ, ਜਿਹੜਾ ਉਹਨਾਂ ਦਾ ਜਥਾ ਬਣਾਇਆ ਹੋਇਆ ਦਿਲਬਾਗ ਸਿੰਘ ਜੀ, ਤੇ ਭਾਈ ਲਖਵੀਰ ਸਿੰਘ ਮਾਲਮ ਸਾਹਿਬ ਤੇ ਭਾਈ ਬਲਵੀਰ ਸਿੰਘ ਮੁੱਛਲ, ਹੋਰ ਬਹੁਤ ਸਾਰੇ ਜਿਹੜੀਆਂ ਜਥੇਬੰਦੀਆਂ ਸੀ, ਉਹਨਾਂ ਵੱਲੋਂ ਮੋਰਚਾ ਲਾਇਆ ਗਿਆ ਸੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ। ਅਸੀਂ ਵੀ ਸ਼ਾਮਲ ਸੀ ਉਹਦੇ ਵਿੱਚ। 40 ਦਿਨ ਮੋਰਚਾ ਚੱਲਿਆ, 41ਵੇਂ ਦਿਨ ਜਿਹੜੀ ਸ਼੍ਰੋਮਣੀ ਕਮੇਟੀ ਆ, ਟਾਸਕ ਫੋਰਸ ਗੁੰਡਾ ਜਿਹੜੀ ਧਾਮੀ ਹੁਣਾਂ ਨੇ ਪਾਲੀ ਹੋਈ ਆ, ਸ਼੍ਰੋਮਣੀ ਕਮੇਟੀ ਨੇ ਪਾਲੀ ਹੋਈ ਆ ਸਿੱਖਾਂ ਨੂੰ ਕੁੱਟਣ ਵਾਸਤੇ, ਹੋਰ ਨਹੀਂ ਕਿਸੇ ਨੂੰ ਕਹਿੰਦੇ। ਚਾਹੇ ਉੱਥੇ ਕੋਈ ਨੱਚਣ ਆ ਜੇ, ਚਾਹੇ ਕੋਈ ਉੱਥੇ ਬੇਅਦਬੀ ਕਰ ਜੇ, ਉਹਨਾਂ ਨੂੰ ਨਹੀਂ ਕੁਛ ਕਹਿਣਾ ਇਹਨਾਂ ਨੇ। ਜਿਹੜੇ ਸਿੱਖ ਨੇ ਉਹ ਉਹਨਾਂ ਨੂੰ ਕੁੱਟਣ ਵਾਸਤੇ ਆ। 328 ਸਰੂਪਾਂ ਦਾ ਮੋਰਚਾ ਲੱਗਿਆ ਤੇਜਾ ਸਮੁੰਦਰੀ ਸਾਲ ਜਿੱਥੇ ਉਹ ਇਹਨਾਂ ਦਫ਼ਤਰ ਆ, ਉਹਦੇ ਮੂਹਰੇ 41ਵੇਂ ਦਿਨ ਇਹਨਾਂ ਨੇ 3000 ਬੰਦਾ ਇਕੱਠਾ ਕਰਿਆ, ਟਾਸਕ ਫੋਰਸ ਆ। ਉਦੋਂ ਪਹਿਲਾਂ ਵੀ ਰੌਲੇ ਪਏ, ਨਿਹੰਗ ਸਿੰਘਾਂ ਨੇ ਪੱਗਾਂ ਵੀ ਲਾਹੀਆਂ, ਜ਼ਖਮੀ ਵੀ ਕੀਤੇ। ਉਸ ਦਿਨ ਜਿਹੜਾ ਇਹਨਾਂ ਨੇ ਉੱਥੇ 20-25 ਸਿੰਘ ਬੈਠੇ ਸੀ, ਸਾਰਿਆਂ ਨੂੰ ਇਹਨਾਂ ਨੇ ਕੁੱਟਿਆ, ਜਿਨ੍ਹਾਂ ਦੀਆਂ ਲੱਤਾਂ ਬਾਹਾਂ ਤੋੜੀਆਂ, ਕਈਆਂ ਦੀਆਂ ਆਪਰੇਸ਼ਨ ਵੀ ਹੋਏ, ਤਸ਼ੱਦਦ ਕੀਤਾ। ਬੀਬੀਆਂ ਨਹੀਂ ਇਹਨਾਂ ਨੇ ਬਖਸ਼ੀਆਂ ਸ਼੍ਰੋਮਣੀ ਕਮੇਟੀ ਦੇ ਦੱਲਿਆਂ ਨੇ, ਅਸੀਂ ਦੱਲੇ ਹੀ ਕਹਾਂਗੇ, ਉਹ ਗੁੰਡੇ ਨੇ ਜਿਹੜੇ ਉੱਥੇ ਜਿਹੜੇ ਬੱਚੇ ਸੀਗੇ 15-16 ਸਾਲ ਦੇ, ਉਹ ਨਹੀਂ ਬਖਸ਼ੇ, ਉਹ ਵੀ ਕੁੱਟੇ। ਸਾਰਾ ਕੁਛ ਆ ਵੀਡੀਓ ਦੇ ਵਿੱਚ, ਸਭ ਕੁਝ ਸੀਗਾ। ਤੇ ਉਹਦੇ ਕਦੋਂ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦਾ, ਜਿੱਥੇ ਤੁਸੀਂ 328 ਸਰੂਪਾਂ ਤੇ ਕਾਰਵਾਈ ਕੀਤੀ ਆ, ਉੱਥੇ ਜਿਨ੍ਹਾਂ ਨੇ ਉਹ ਸਿੱਖਾਂ ਨੂੰ ਕੁੱਟਿਆ ਜਿਹੜੇ ਇਨਸਾਫ ਮੰਗਦੇ ਸੀ, ਵਿੱਚ ਹੀ ਸੀਗੇ ਸਾਰੇ, ਤਸ਼ੱਦਦ ਕੀਤਾ, ਹਸਪਤਾਲਾਂ ਦੇ ਵਿੱਚ ਦਾਖਲ ਰਹੇ, ਪਰਚੇ ਹੋਏ, 326 ਵੀ ਲੱਗੀ ਆ, ਹੱਥ ਵੀ ਪਾੜੇ, ਵੱਢੇ ਵੀ ਗਏ। ਇੱਕ ਨਿਹੰਗ ਸਿੰਘ ਸੀ, ਉਹਦਾ ਵੀ ਹੱਥ ਵੱਢਿਆ ਗਿਆ। 26 ਬਣੀਆਂ ਹਨ, 307 ਬਣੇ, ਉਲਟ ਸਾਡੇ ਉੱਤੇ ਜਿਹੜੇ ਉੱਥੇ ਸਿੰਘ ਸੀ ਉਹਨਾਂ ਉੱਤੇ 307 ਦੇ ਮੁਕੱਦਮੇ ਤੇ ਦਰਜ ਕਰਦੇ। ਉਹਨਾਂ ਗੁੰਡਿਆਂ ਉੱਤੇ, ਸ਼੍ਰੋਮਣੀ ਕਮੇਟੀ ਦੇ ਗੁੰਡਿਆਂ ਉੱਤੇ ਜਿਹੜੀ ਸਖਤ ਕਾਰਵਾਈ ਹੋਵੇ, ਉਹਨਾਂ ਤੇ ਪਰਚੇ ਦਰਜ ਨੇ, ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਹਜੇ ਅਧੂਰੀ ਕਾਰਵਾਈ, ਉਹਨੂੰ ਪੂਰੀ ਕਰੋ। ਜਿਹੜੇ ਇਹਨਾਂ ਨੇ ਛੱਲੀਆਂ ਵਾਂਗੂ ਸਰਕਾਰ ਉੱਥੇ ਕਮੇਟੀ ਦੇ ਬੰਦਿਆਂ ਨੇ ਕੁੱਟੇ ਨੇ 40 ਦਿਨਾਂ ਬਾਅਦ, ਉਸ ਤੋਂ ਬਾਅਦ ਫਿਰ ਭਾਈ ਵਡਾਲਾ ਜੀ ਉਹਨਾਂ ਨੇ ਮੋਰਚਾ ਲਾਇਆ। ਉਸ ਤੋਂ ਬਾਅਦ ਭਾਈ ਰਣਜੀਤ ਸਿੰਘ ਜੀ ਜਿਹੜੇ ਸਾਬਕਾ ਜਥੇਦਾਰ ਸਾਹਿਬ ਨੇ, ਉਹ ਵੀ ਇੱਕ ਵੱਡਾ ਕਾਫਲਾ ਲੈ ਕੇ ਆਏ ਸੀ ਉੱਥੇ, ਜਦੋਂ ਇਹਨੇ ਗੁੰਡਾਗਰਦੀ ਕਰੀ ਥੋੜੇ ਦਿਨਾਂ ਬਾਅਦ, ਅਸੀਂ ਵੀ ਉਹਦੇ ਸ਼ਾਮਲ ਸੀ। ਬਹੁਤ ਗੁੰਡਾਗਰਦੀ ਕਿ ਸਿੱਖਾਂ ਨੇ ਨਾਲ ਬਹੁਤ ਤੁਸੀਂ ਧੱਕਾ ਕੀਤਾ। ਬਾਦਲ ਕਾ ਲਾਣਾ ਕਰ ਰਿਹਾ, ਅੱਜ ਵੀ ਉੱਥੇ ਬੈਠੇ ਨੇ ਆਪਦੀ ਮਨਮਰਜ਼ੀ ਜਿਹੜੇ ਹੁਕਮਨਾਮੇ ਜਾਰੀ ਕਰਦੇ ਨੇ, ਉਹਨਾਂ ਤੇ ਸਖਤ ਦਬਾਅ ਬਣਾ। ਜਿਹੜੇ ਹੁਣ ਜਥੇਦਾਰ ਨੇ ਉਹ ਵੀ ਬਾਦਲਾਂ ਦੇ ਹੀ ਨੇ, ਉਹਦੇ ਹੁਕਮ ਅਨੁਸਾਰ ਚੱਲਦੇ ਨੇ। ਪਹਿਲਾਂ ਵੀ ਚੱਲਦੇ ਸੀ, ਅੱਜ ਵੀ ਚੱਲਦੇ ਨੇ। ਉੱਥੇ ਜਿਹੜਾ ਜਥੇਦਾਰ ਸਾਬਕਾ ਆਇਆ ਸੀ ਉੱਥੇ ਮਾਫੀ ਮੰਗਣ ਕੱਲ ਪਰਸੋਂ, ਉਹਨੇ ਵੀ ਇਹੀ ਕਿਹਾ ਮੈਨੂੰ ਮਾਫੀ ਦਿਓ। ਬਾਦਲ ਕਹਿੰਦੇ ਤੈਨੂੰ ਮਾਫੀਨਾਮੇ ਜਾਰੀ ਕਰਾਏ ਲਿਖਾਏ। ਅੱਜ ਵੀ ਜਿਹੜਾ ਜਥੇਦਾਰ ਆ ਉਹ ਵੀ ਬਾਦਲ ਕਹਿੰਦਾ ਹੁਕਮ ਮੰਨ ਕੇ ਇਹਨਾਂ ਨੂੰ ਦੇਈ ਜਾਂਦਾ, ਕਦੇ ਕਿਸੇ ਨੂੰ ਮਾਫ ਕਰਦਾ। ਹੁਣ ਉਧਰ ਤੁਰੇ ਹੋਏ ਨੇ ਵੀ ਜਿਹੜੇ ਫਕਰੇ ਕੌਮ ਵਾਪਸ ਲਿਆ। ਮੈਂ ਕਹਿਣਾ ਚਾਹਣਾ ਸ਼੍ਰੋਮਣੀ ਕਮੇਟੀ ਨੂੰ, ਜਥੇਦਾਰ ਸਾਹਿਬ 2 ਤਰੀਕ ਦਾ ਜਿਹੜਾ ਫੈਸਲਾ ਸੀ ਤਖਤਾਂ ਦੇ ਜਥੇਦਾਰਾਂ ਨੇ ਕੀਤਾ ਸੀ ਤੇ ਸਾਰੇ
ਪੰਜਾਬ ਦਾ ਰਾਜ ਪੰਜਾਬ ਵਾਲਿਆਂ ਦੇ ਹੱਥ 'ਚ ਨਹੀਂ ਰਿਹਾ, ਹੁਣ ਪੰਜਾਬ ਦਾ ਰਾਜ ਦਿੱਲੀ ਵਾਲਿਆਂ ਦੇ ਹੱਥ 'ਚ ਚਲੇ ਗਿਆ। ਪੰਜਾਬ ਦੇ ਲੋਕਾਂ ਨੇ, ਤੁਸੀਂ ਸਾਰਿਆਂ ਨੇ ਚੁਣਿਆ ਸੀ ਭਗਵੰਤ ਮਾਨ ਨੂੰ ਮੁੱਖ ਮੰਤਰੀ, ਵੀ ਇਹ ਮੁੱਖ ਮੰਤਰੀ ਸਾਡੀਆਂ ਦੁੱਖ ਤਕਲੀਫਾਂ ਸਮਝਦਾ ਹੈ, ਇਹਨਾਂ ਦੁੱਖ ਤਕਲੀਫਾਂ ਦਾ ਹੱਲ ਕਰੂਗਾ ਤੇ ਪੰਜਾਬ ਦਾ ਵਿਕਾਸ ਕਰੂਗਾ, ਸਾਡੇ ਇੱਥੇ ਭ੍ਰਿਸ਼ਟਾਚਾਰ ਨੂੰ ਖਤਮ ਕਰੂਗਾ, ਜਿਹੜਾ ਇਹਨਾਂ ਨੇ ਨਾਅਰਾ ਲਾਇਆ ਸੀ। ਪਰ ਹੋਇਆ ਸਾਰਾ ਕੁਝ ਉਲਟ। ਭਗਵੰਤ ਮਾਨ ਨੇ ਤਾਂ ਦਿੱਲੀ ਵਾਲਿਆਂ ਦੇ ਸਾਹਮਣੇ ਗੋਡੇ ਟੇਕਤੇ। ਅੱਜ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਭਗਵੰਤ ਮਾਨ ਦੀ ਬਿਲਕੁਲ ਨਹੀਂ ਚੱਲਦੀ, ਚੱਲਦੀ ਸਿਰਫ ਦਿੱਲੀ ਵਾਲਿਆਂ ਦੀ ਹੈ। ਪਹਿਲਾਂ ਪੰਜਾਬ ਦਾ ਇੰਨਾ ਕਮਜ਼ੋਰ ਮੁੱਖ ਮੰਤਰੀ ਅੱਜ ਤੱਕ ਕੋਈ ਨਹੀਂ ਹੋਇਆ। ਅੱਜ ਤੱਕ ਦਾ ਸਭ ਤੋਂ ਕਮਜ਼ੋਰ ਮੁੱਖ ਮੰਤਰੀ ਭਗਵੰਤ ਮਾਨ ਹੈ। ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਇਹਨੇ ਪੰਜਾਬ ਦੀ, ਮੈਂ ਸਮਝਦਾ, ਪੱਗ ਰੋਲਤੀ, ਕਿਉਂਕਿ ਲੋਕ, ਤੁਸੀਂ ਵੋਟ ਕੇਜਰੀਵਾਲ ਨੂੰ ਨਹੀਂ ਸੀ ਪਾਈ, ਪੰਜਾਬ ਦੇ ਲੋਕਾਂ ਨੇ ਵੋਟ ਪਾਈ ਸੀ ਭਗਵੰਤ ਮਾਨ ਨੂੰ, ਜਿਹੜੀਆਂ ਗੱਲਾਂ ਕਰਦਾ ਸੀ। ਪਰ ਅੱਜ ਇਹ ਇਹਨਾਂ ਛੱਡਤਾ ਵੀ ਭਾਈ ਤੁਸੀਂ ਜੋ ਮਰਜ਼ੀ ਕਰੋ, ਮੈਨੂੰ ਮੁੱਖ ਮੰਤਰੀ ਰਹਿਣ ਦਿਓ, ਮੈਨੂੰ ਨਾ ਹਟਾਇਓ। ਇਹ ਸੋਚ ਲੈ ਕੇ ਤਾਂ ਮੁੱਖ ਮੰਤਰੀ ਚੱਲ ਰਿਹਾ ਹੈ। ਤੇ ਫੇਰ ਨਿਰਾ ਝੂਠ ਤੂਫਾਨ, ਇਹ ਬੋਲਣ ਤੋਂ ਬਿਨਾਂ ਇਹਨਾਂ ਕੋਲ ਕੁਝ ਨਹੀਂ। ਦੂਜਿਆਂ ਤੇ ਦੋਸ਼ ਲਾ ਕੇ, ਦੂਜਿਆਂ ਤੇ ਇਲਜ਼ਾਮ ਲਾ ਕੇ ਸਿਆਸਤ ਕਰ ਰਹੇ ਹੈ। ਆ ਸਭ ਤੋਂ ਵੱਡਾ ਆਪਣੇ ਨੇੜੇ ਉਦਾਹਰਣ ਹੈ ਮਸਤੂਆਣਾ ਸਾਹਿਬ ਦਾ।
ਇਹਨਾਂ ਨੇ ਨੀਂਹ ਪੱਥਰ ਰੱਖਤਾ ਤੇ ਕਹਿਤਾ ਜੀ ਸਾਨੂੰ ਜਗ੍ਹਾ ਨਹੀਂ ਦੇ ਰਹੇ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਪਿਛਲੇ 20, 25, 30 ਸਾਲ ਦਾ ਕੇਸ ਚੱਲ ਰਿਹਾ ਉਸ ਜਗ੍ਹਾ ਦਾ, ਐਸਜੀਪੀਸੀ ਦਾ ਤੇ ਮਸਤੂਆਣਾ ਸਾਹਿਬ ਦਾ ਕੌਂਸਲ ਦਾ ਕੇਸ ਚੱਲ ਰਿਹਾ ਜਗ੍ਹਾ ਦਾ। ਹੁਣ ਆਪੇ ਹੀ ਸਮਝਦੇ ਆ ਵੀ ਜਿਹੜੀ ਦਾ ਕੋਰਟ 'ਚ ਕੇਸ ਚੱਲ ਰਿਹਾ, ਉਹ ਜਗ੍ਹਾ ਉੱਥੇ ਕਿਵੇਂ ਕੁਝ ਬਣ ਸਕਦਾ ਹੈ? ਫੇਰ ਦੋਸ਼ ਸਾਡੇ ਤੇ ਲਾਇਆ। ਅਸੀਂ ਲਿਖ ਕੇ ਦਿੱਤਾ ਇਹਨਾਂ ਨੂੰ ਵੀ ਤੁਸੀਂ ਤਾਂ ਲਿੱਦੜਾਂ ਵਾਲੀ ਸੜਕ ਤੇ ਨੀਂਹ ਪੱਥਰ ਰੱਖਤਾ, ਅਸੀਂ ਮੇਨ ਰੋਡ ਤੇ 25 ਕਿੱਲੇ ਜਿੱਥੇ ਆਪਣੀ ਚੱਲਦੀ ਹੈਗੀ ਹੈ ਫਾਰਮ, ਸੀਡ ਫਾਰਮ ਦੀ, ਉਹ ਜਗ੍ਹਾ ਅਸੀਂ ਤੁਹਾਨੂੰ ਦੇਣ ਨੂੰ ਤਿਆਰ ਆ, ਉੱਥੇ ਕਾਲਜ ਬਣਾ ਲਓ। ਇਹਨਾਂ ਨੇ ਨਹੀਂ ਬਣਾਇਆ। ਤੇ ਹੁਣ ਆਹ 3-4 ਮਹੀਨੇ ਪਹਿਲਾਂ ਡੀਸੀ ਸਾਹਿਬ ਬੁਲਾਇਆ ਜਸਵੰਤ ਨੂੰ, ਜਿਹੜੇ ਸੈਕਟਰੀ ਨੇ, ਕਹਿੰਦੇ ਸਾਨੂੰ ਆਹੀ ਜਗ੍ਹਾ ਦੇ ਦਿਓ। ਕਹਿੰਦੇ ਅਸੀਂ ਤੁਹਾਨੂੰ ਪਹਿਲਾਂ ਕਹਿੰਦੇ ਸੀ, ਅਸੀਂ ਹਫ਼ਤੇ ਦੇ ਵਿੱਚ ਵਿੱਚ ਮਤਾ ਪਾ ਕੇ ਦੇਤਾ ਵੀ ਇਹ ਜਗ੍ਹਾ ਅਸੀਂ ਤੁਹਾਨੂੰ ਦੇਣ ਨੂੰ ਤਿਆਰ ਹੈ। ਜਗ੍ਹਾ ਸਾਡੀ ਥੋੜ੍ਹਾ ਹੈ, ਟਰਸਟ ਦੀ ਜਾਂ ਕੌਂਸਲ ਦੀ, ਨਹੀਂ ਤਾਂ ਲੋਕਾਂ ਦੀ ਹੈ। ਤੇ ਸੰਤਾਂ ਦਾ ਸਭ ਤੋਂ ਵੱਡਾ ਮਿਸ਼ਨ ਕੀ ਸੀ? ਵੀ ਵਿੱਦਿਆ ਦਾ ਪ੍ਰਸਾਰ ਹੋਵੇ। ਅਸੀਂ ਬਿਨਾਂ ਸ਼ਰਤ, ਇੱਕੋ ਹੀ ਸ਼ਰਤ ਲਾ ਕੇ ਵੀ ਜੀ ਇੱਥੇ ਬੱਚਿਆਂ ਨੂੰ, ਸਾਡੇ ਇਲਾਕੇ ਦੇ 20% ਬੱਚਿਆਂ ਨੂੰ ਐਡਮਿਸ਼ਨ ਮਿਲਣੀ ਚਾਹੀਦੀ ਹੈ ਅਤੇ ਨੌਕਰੀ ਇੱਥੇ ਮੈਜੋਰਟੀ ਇਸ ਇਲਾਕੇ ਦੇ ਲੋਕਾਂ ਨੂੰ ਮਿਲਣੀ ਚਾਹੀਦੀ ਹੈ, ਜਿਹੜੀ ਥਰਡ ਕਲਾਸ ਤੇ ਫੋਰਥ ਕਲਾਸ ਜਿਹੜੀਆਂ ਨੌਕਰੀਆਂ ਹੁੰਦੀਆਂ। ਅਸੀਂ ਪਾ ਕੇ ਇਹਨਾਂ ਨੂੰ ਦੇਤਾ ਵੀ ਤੁਸੀਂ ਕਾਲਜ ਬਣਾਓ, ਅਸੀਂ ਤੁਹਾਨੂੰ ਫ੍ਰੀ 'ਚ ਜ਼ਮੀਨ ਦੇ ਰਹੇ ਹਾਂ, ਅਸੀਂ 1 ਰੁਪਈਆ ਵੀ ਟਰਸਟ ਨਹੀਂ ਲਊਗਾ। ਅੱਜ ਤੱਕ ਉੱਥੇ ਫੇਰ ਨਹੀਂ ਸ਼ੁਰੂ ਹੋਇਆ। ਫਿਰ ਸਿਆਸਤ ਨਹੀਂ ਤਾਂ ਹੋਰ ਕੀ ਹੈ ਇਹ? ਸੋ ਇਹ ਸਿਰਫ ਝੂਠ, ਤੂਫਾਨ ਤੇ ਕਰਪਸ਼ਨ ਦਾ ਇਹ ਹਾਲ ਹੈ। ਜਿਹੜੇ ਕਹਿੰਦੇ ਸੀ ਇਮਾਨਦਾਰ ਆ, ਤੁਸੀਂ ਦੇਖ ਲਓ ਕਿਹੜਾ ਦਫ਼ਤਰ ਹੈ, ਕਿਹੜੀ ਕੋਈ ਥਾਣਾ ਹੈ, ਕਿਹੜਾ ਕੋਈ ਤਹਿਸੀਲ ਹੈ ਜਿੱਥੇ ਦੁੱਗਣੀ ਤਿੱਗਣੀ ਨਹੀਂ ਹੋਣੀ ਕਰਪਸ਼ਨ। ਤੇ ਅਫਸਰ ਸ਼ਰੇਆਮ, ਕੋਈ ਜਿਹੜਾ ਹੈ ਕਿਸੇ ਦਾ ਐਮਐਲਏ ਦਾ, ਮੰਤਰੀ ਦਾ ਕੋਈ ਡਰ ਨਹੀਂ ਕਿਸੇ ਨੂੰ, ਤੇ ਨਾ ਹੀ ਕਿਸੇ ਦੇ ਫੋਨ ਕਰਾਏ ਤੇ ਕੋਈ ਕੰਮ ਕਰਦਾ ਹੈ। ਉਹ ਕਹਿੰਦੇ ਵੀ ਅਸੀਂ ਤਾਂ ਦੇ ਕੇ ਆਏ ਆ, ਪੈਸੇ ਦਿਓ, ਅਸੀਂ ਤਾਂ ਉਸ ਤੋਂ ਬਿਨਾਂ ਕੰਮ ਨਹੀਂ ਕਰਨਾ। ਤੋ ਇਹ ਹਾਲਾਤ, ਸਾਰੀਆਂ ਚੀਜ਼ਾਂ ਕਹਿਣ ਦੇ ਉਲਟ ਇਹਨਾਂ ਨੇ ਕੀਤੀਆਂ ਨੇ। ਤੇ ਮੈਂ ਕਹਿ ਸਕਦਾ ਵੀ ਜਿਹੜੇ ਸਾਡੇ ਉਮੀਦਵਾਰ ਹੈ, ਚਲੋ ਸ਼ਿੰਦਰਪਾਲ ਦਾ ਤੁਸੀਂ ਸਾਰੇ ਜਾਣਦੇ ਹੋ, ਕਿਸੇ ਦੇ ਨਾਲ ਇਹ ਦੁੱਖ ਸੁੱਖ ਵਿੱਚ ਜਦ ਤੁਸੀਂ ਕਹਿ ਹਨੇਰੇ ਸਵੇਰੇ ਹਮੇਸ਼ਾ ਨਾਲ ਖੜਦਾ ਤੁਹਾਡੇ। ਇਹ ਤਾਂ ਪਹਿਲੀ ਵਾਰੀ ਇਹ ਚੋਣ ਇਸ ਲੜ ਰਿਹਾ, ਪਹਿਲਾਂ ਤਾਂ ਵਿਚਾਰਾ ਮੈਂਬਰ ਹੀ ਰਿਹਾ। ਹੁਣ ਇਹਨੂੰ ਜਦ ਵੀ ਕੋਈ ਬੋਲ ਮਾਰੇ, ਕੋਈ ਕਹਦੇ ਵੀ ਮੇਰੇ ਨਾਲ ਨਹੀਂ ਖੜਾ ਜਾਂ ਤੁਰਿਆ ਨਹੀਂ, ਫਿਰ ਅਸੀਂ ਤੁਹਾਡੇ ਦੇਣਦਾਰ। ਇਸੇ ਤਰ੍ਹਾਂ ਇਹ ਸਾਡਾ ਸਰਪੰਚ ਹੈ ਬਲਵਿੰਦਰ ਕਾਲਾ ਬਖਸ਼ੀ ਵਾਲੇ ਤੋਂ, ਇਹਦੀ ਵੀ ਤੁਸੀਂ ਪੁੱਛ ਸਕਦੇ ਹੋ, ਭਾਵੇਂ ਵਿਚਾਰਾ ਗਰੀਬ ਪਰਿਵਾਰ ਚੋਂ ਹੈ, ਪਰ ਹਮੇਸ਼ਾ ਇਸੇ ਤਰ੍ਹਾਂ ਦਿਨ ਰਾਤ ਲੋਕਾਂ ਦੇ ਨਾਲ ਖੜਾ ਹੈ ਤੇ ਜਿੰਨੀਆਂ ਮੈਨੂੰ ਲੱਗਦਾ ਪੈਨਸ਼ਨਾਂ ਇਹਨੇ ਬਣਾਈਆਂ ਨੇ ਗਰੀਬਾਂ ਦੀਆਂ ਤੇ ਬਜ਼ੁਰਗਾਂ ਦੀਆਂ, ਮੈਨੂੰ ਨਹੀਂ ਲੱਗਦਾ ਆਪਣੇ ਜ਼ਿਲ੍ਹੇ 'ਚ ਕਿਸੇ ਨੇ ਬਣਾਈਆਂ ਹੋਣਗੀਆਂ। 24 ਘੰਟੇ ਇਹੀ ਕੰਮ ਤੇ ਲੱਗਿਆ ਰਹਿੰਦਾ, ਕਿਸੇ ਤੋਂ ਕੋਈ ਇੱਕ ਚਾਹ ਦਾ ਕੱਪ ਦਾ ਰਵਾਦਾਰ ਨਹੀਂ ਹੈਗਾ। ਸੋ ਦੋਨੇ ਉਮੀਦਵਾਰ ਬੜੇ ਇਲਾਕੇ ਦੇ ਸਾਂਝੇ ਉਮੀਦਵਾਰ ਨੇ। ਪੰਥਕ ਤੌਰ ਤੇ ਅਸੀਂ ਸਾਰਿਆਂ ਨੇ ਸਾਂਝੇ ਤੌਰ ਤੇ, ਚਾਹੇ ਭਾਈ ਅੰਮ੍ਰਿਤਪਾਲ ਦਾ ਗਰੁੱਪ ਹੈ, ਚਾਹੇ ਅਸੀਂ ਆ, ਚਾਹੇ ਹੋਰ ਵੀ ਪਾਰਟੀਆਂ ਦੇ ਸਮਰਥਨ, ਇਹ ਕੋਈ ਸਿਰਫ ਸਾਡੇ ਉਮੀਦਵਾਰ ਨਹੀਂ ਹੈਗੇ, ਇਹ ਤੁਹਾਡੇ ਉਮੀਦਵਾਰ ਨੇ, ਇਹ ਸਾਂਝੇ ਉਮੀਦਵਾਰ ਨੇ। ਪਾਰਟੀਆਂ ਤੋਂ ਉੱਪਰ ਉੱਠ ਕੇ ਮੈਂ ਬੇਨਤੀ ਕਰਦਾ, ਇਹਨਾਂ ਨੂੰ ਵੋਟ ਪਾਓ ਤੇ ਇਹ ਜਿਹੜੀ ਸਰਕਾਰ ਹੈ ਇਹਨਾਂ ਨੂੰ ਸਬਕ ਸਿਖਾਓ। ਜਿਵੇਂ ਇਹ ਧੱਕੇ ਕਰ ਰਹੇ ਨੇ, ਜਿਵੇਂ ਇਹਨਾਂ ਨੇ ਲੋਕਤੰਤਰ ਦਾ ਘਾਣ ਕਰ ਰਹੇ ਨੇ, ਜਿਵੇਂ ਦਿੱਲੀ ਵਾਲੇ ਆ ਕੇ ਇੱਥੇ ਕਬਜ਼ਾ ਕਰ ਰਹੇ ਨੇ ਪੰਜਾਬ ਤੇ, ਅੱਜ ਮੌਕਾ ਹੈ, ਸਾਲ ਨੂੰ ਚੋਣਾਂ ਹੋਣੀਆਂ, ਉਹ ਤੱਕ ਕਰਨੀ ਕਰਨਾ, ਅੱਜ ਇਹਨਾਂ ਨੂੰ ਸਬਕ ਸਿਖਾਉਣ ਦਾ ਬਹੁਤ ਵੱਡਾ ਸੁਨਹਿਰੀ ਮੌਕਾ। ਸੋ ਆਪਣੇ ਦੋਨੇ ਚੋਣ ਨਿਸ਼ਾਨ ਯਾਦ ਰੱਖਿਓ। ਉੱਪਰਲਾ ਚੋਣ ਨਿਸ਼ਾਨ ਜਿਹੜਾ ਜ਼ਿਲ੍ਹਾ ਪਰਿਸ਼ਦ ਦਾ ਜੀਪ ਹੈ ਤੇ ਥੱਲੇ ਵਾਲਾ ਜਿਹੜਾ ਮੰਜਾ ਹੈ। ਹਰ ਤਰ੍ਹਾਂ ਦੀ ਮਦਦ, ਦੇਖੋ ਦੋਨੇ ਕੋਈ ਆਰਥਿਕ ਤੌਰ ਤੇ ਬੜਾ ਖਰਚਾ ਨਹੀਂ ਕਰ ਸਕਦੇ, ਆਪਾਂ ਸਾਰਿਆਂ ਨੇ ਕਰਨਾ ਹੈ, ਅਸੀਂ ਕਰਾਂਗੇ। ਤੁਸੀਂ ਜਿੰਨਾ ਜਿੰਨਾ ਵੀ ਕੋਈ ਜਿੱਥੇ ਰਿਸ਼ਤੇਦਾਰੀਆਂ ਬੈਠੀਆਂ ਆਪ ਜਾਓ, ਜਿਹੜੇ ਕੋਈ ਮਦਦ ਕਰ ਸਕਦੇ ਨੇ ਉਹ ਜਿਸ ਤਰ੍ਹਾਂ ਦੀ ਵੀ ਮਦਦ ਕਰ ਸਕਦੇ ਹੋ, ਪਰ ਕੋਈ ਪੈਸੇ ਦੀ ਨਹੀਂ ਕਰ ਸਕਦਾ ਹੁੰਦਾ, ਹਰ ਕੋਈ ਵੋਟ ਨਹੀਂ ਪਾ ਸਕਦਾ ਹੁੰਦਾ, ਪਵਾ ਸਕਦਾ ਹੁੰਦਾ। ਜਿਵੇਂ ਜਿਵੇਂ ਤੁਸੀਂ ਕਰ ਸਕਦੇ ਹੋ, ਆਪਾਂ ਸਾਰਿਆਂ ਦੀ ਜਿਹੜੀ ਹੈ ਇੱਕ ਇਹ ਆਪਦੀ ਚੋਣ ਹੈ। ਮੈਂ ਤੁਹਾਨੂੰ ਇਹੀ ਬੇਨਤੀ ਕਰਦਾ, ਸੋ ਆਸ ਕਰਦਾ ਵੀ ਸਾਡੀਆਂ ਲੌਂਗੋਵਾਲ ਸਾਹਿਬ ਵੀ ਅੱਜ ਸਮਾਂ ਚੋਂ ਸਮਾਂ ਕੱਢ ਕੇ ਇੱਥੇ ਆਏ ਨੇ। ਅੱਜ ਅਸੀਂ ਸਵੇਰ ਦੀ ਲੌਂਗੋਵਾਲ ਸਾਹਿਬ, ਪਹਿਲਾਂ ਅਸੀਂ ਬਰਨਾਲੇ ਜ਼ਿਲ੍ਹੇ ਸੀਗੇ, ਫਿਰ ਅਸੀਂ ਬਾਲੀਆਂ ਸੀ, ਹੁਣ ਥੋੜ੍ਹੇ ਜਿਹੇ ਲੇਟ ਹੋ ਗਏ ਤੁਹਾਡੇ ਕੋਲ ਇੱਥੇ ਆਉਂਦੇ। ਸੋ ਸਾਡੀ ਕੋਸ਼ਿਸ਼ ਇਹੀ ਹੈ ਕਿ ਪੰਜਾਬ ਦੇ ਵਿੱਚ ਇੱਕ ਪੰਥਕ ਫਰੰਟ ਬਣੇ ਜਿਹੜਾ ਸਾਨੂੰ ਇਹਨਾਂ ਸਾਰੀਆਂ ਦਿੱਲੀ ਦੀਆਂ ਪਾਰਟੀਆਂ ਤੋਂ ਵੀ ਨਿਜਾਤ ਦਿਵਾਵੇ ਤੇ ਨਾਲੇ ਇਹ ਜਿਹੜੀ ਸੁਖਬੀਰ ਸਿੰਘ ਬਾਦਲ ਉਹਨਾਂ ਨੇ, ਜਿਹੜੇ ਪੰਥ ਤੋਂ ਅਕਾਲ ਤਖਤ ਦੇ ਭਗੌੜੇ ਲੋਕ ਨੇ, ਜਿਹੜੇ ਅਕਾਲ ਤਖਤ ਦੀ ਸੁਣਨ ਤੱਕ ਵੀ ਤਿਆਰ ਨਹੀਂ ਹੈਗੇ। ਅਸੀਂ ਤਾਂ ਇਹ ਵੀ ਕਹਿਤਾ ਸੀ ਵੀ ਤੁਸੀਂ 2 ਦਸੰਬਰ ਦਾ ਹੁਕਮਨਾਮਾ ਮੰਨੋ। ਪਹਿਲਾਂ ਸਾਡਾ ਇਹ ਸੀ ਕਿ ਤੁਸੀਂ ਅਕਾਲ ਤਖਤ ਤੇ ਪੇਸ਼ ਹੋ, ਚਲੋ ਪੇਸ਼ ਹੋਏ, ਵੀ ਹੁਣ ਹੁਕਮਨਾਮੇ ਨੂੰ ਮੰਨੋ ਤੇ ਸਾਡੀ ਕੋਈ ਸ਼ਰਤ ਨਹੀਂ। ਅਸੀਂ ਕੋਈ ਅਕਾਲੀ ਦਲ ਨੂੰ ਤੋੜਨ ਵਾਲੇ ਨਹੀਂ ਹੈਗੇ, ਅਸੀਂ ਅਕਾਲ ਤਖਤ ਸਾਹਿਬ ਨੂੰ ਮੰਨਣ ਵਾਲੇ ਹਾਂ, ਹੁਕਮ ਮੰਨਣ ਵਾਲੇ ਹਾਂ। ਇਹ ਲੋਕ ਨੇ ਜਿਹੜੇ ਅਕਾਲ ਤਖਤ ਤੋਂ ਭੱਜੇ ਹੋਏ ਨੇ। ਜੇ ਅੱਜ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਦੇ, ਸਾਨੂੰ ਕੀ ਇਤਰਾਜ਼ ਹੈ ਬਈ? ਕੀ ਅਸੀਂ ਨਹੀਂ ਚਾਹੁੰਦੇ ਵੀ ਪਾਰਟੀ ਮਜ਼ਬੂਤ ਹੋਵੇ? ਸੋ ਇਸ ਲਈ ਹੁਣ ਤਾਂ ਹੀ ਸਾਨੂੰ ਇਹ ਜਿਹੜਾ ਪੰਥਕ ਫਰੰਟ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਉਹਨਾਂ ਨਾਲ ਸਾਰੇ ਰਲ ਕੇ ਅਸੀਂ ਇਹਨਾਂ ਚੋਣਾਂ 'ਚ ਵੀ ਤੇ ਤਰਨਤਾਰਨ ਦੀ ਚੋਣ 'ਚ ਵੀ ਜਿਹੜਾ ਬਣਾਇਆ, ਉਹਦਾ ਮਕਸਦ ਇੱਕੋ ਹੀ ਹੈ ਵੀ ਪੰਜਾਬ ਨੂੰ ਆਪਦੀ ਇੱਕ ਧਿਰ ਚਾਹੀਦੀ ਹੈ ਜਿਹੜੀ ਪੰਜਾਬ ਦੀ ਗੱਲ ਕਰੇ, ਜਿਹੜੀ ਸਿੱਖਾਂ ਦੀ ਗੱਲ ਕਰੇ ਤੇ ਜਿਹੜੀ ਹੱਕ ਜਿਹੜੇ ਬਣਦੇ ਉਹਨਾਂ ਲਈ।